ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਵਾਰਡ ਤੋਂ ਖੜੇ ਹੋਏ ਤੁਸੀਂ, ਕਿਹੜੀ ਪਾਰਟੀ ਤੋਂ?
ਸੁਖਪ੍ਰੀਤ ਕੌਰ ਕੰਚਨ ਮੇਰਾ ਨਾਮ ਹੈ, ਮੈਂ ਵਾਰਡ ਨੰਬਰ 39 ਤੋਂ ਖੜੀ ਹਾਂ। ਠੀਕ ਹੈ ਜੀ। ਮੇਰਾ ਮੋਟਿਵ ਇਹ ਹੈ ਕਿ ਇੱਥੇ ਨਸ਼ਿਆਂ ਤੋਂ ਲੋਕ ਬਹੁਤ ਪਰੇਸ਼ਾਨ ਆ। ਸਭ ਤੋਂ ਪਹਿਲਾਂ ਤਾਂ ਮੈਂ ਨਸ਼ਾ ਮੁਕਤ ਕਰਾਂਗੀ ਏਰੀਆ। ਦੂਸਰੇ ਨੰਬਰ ਤੇ ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਮੈਨੂੰ ਮਿਲੀਆਂ ਕਿ ਸੀਵਰੇਜ ਭਰੇ ਪਏ ਨੇ। ਠੀਕ ਹੈ ਜੀ, ਉਹਨਾਂ ਦਾ ਹੱਲ ਕਰਾਂਗੀ। ਜੋ ਜੋ ਵੀ ਪ੍ਰੋਬਲਮਸ ਹੋਈਆਂ, ਉਹ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਾਂਗੀ। ਇੰਨਾ ਹੀ ਕਹਿ ਸਕਦੀ ਹਾਂ ਹਾਲੇ ਤੇ ਫਿਲਹਾਲ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਪ੍ਰੀਤ ਸਿੰਘ ਗੁਰੀ, ਵਾਰਡ ਵਾਰਡ ਨੰਬਰ 39 ਤੋਂ ਵਾਈਫ ਮੇਰੇ ਕੈਂਡੀਡੇਟ ਨੇ।
ਤੇ ਕਿਹੜਾ ਵਾਰਡ ਹੈਗਾ?
ਅਤੇ ਮੈਂ
ਤੇ ਕਿਸ ਤਰ੍ਹਾਂ ਦੇਖਦੇ ਹੋ, shiromani akali dal ਨੇ ਇੱਕ ਬਹੁਤ ਹੀ ਵਿਸ਼ਵਾਸ ਜਤਾ ਕੇ ਟਿਕਟ ਦਿੱਤਾ ਹੈਗਾ?
ਦੇਖੋ ਜੀ, shiromani akali dal ਨੇ ਜੋ ਵਿਸ਼ਵਾਸ ਜਤਾਇਆ ਆ, 90% ਐਤਕੀ ਯੂਥ ਨੂੰ ਟਿਕਟਾਂ ਦੇ ਕੇ shiromani akali dal ਨੇ ਨਿਵਾਜਿਆ। ਮੈਂ ਇਹੀ ਕੋਸ਼ਿਸ਼ ਕਰਾਂਗੀ ਜੋ ਵੀ shiromani akali dal ਨੇ, ਬਾਦਲ ਸਾਹਿਬ ਨੇ, ਜੋ ਵੀ ਸਾਡੇ ਹਲਕਾ ਇੰਚਾਰਜ ਸਰਦਾਰ ਜਸਪਾਲ ਸਿੰਘ ਜੀ ਆ ਗਿਆਸਪੁਰਾ ਜੀ ਨੇ ਸਾਡੇ 'ਤੇ ਵਿਸ਼ਵਾਸ ਜਤਾਇਆ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰ ਸਕਾਂ ਅਤੇ ਇਲਾਕੇ ਦੀ ਸੇਵਾ ਕਰ ਸਕਾਂ।
ਕਿਹੜੇ ਕਿਹੜੇ ਜਿਹੜੇ ਵਾਰਡ ਦੇ ਕੰਮ ਕਰਨ ਵਾਲੇ ਹੈਗੇ, ਪੈਂਡਿੰਗ ਛੱਡੇ ਹੋਏ ਆ, ਉਹ ਹੋਣਗੇ?
ਦੇਖੋ ਜੀ, ਅੱਜ ਤੋਂ 5 ਸਾਲ ਪਹਿਲਾਂ ਜਦੋਂ ਇੱਥੋਂ akali dal ਦੇ ਕੌਂਸਲਰ ਸਾਹਿਬ ਸਰਦਾਰ ਜਗਬੀਰ ਸਿੰਘ ਸੋਖੀ ਸੀ, ਉਹਨਾਂ ਨੇ ਇਲਾਕੇ 'ਚ ਬਹੁਤ ਕੰਮ ਕੀਤੇ। ਉਹ ਤੋਂ ਬਾਅਦ ਜੋ 5 ਸਾਲ ਅਗਲੇ ਆਏ ਆ, ਉਹ 5 ਸਾਲਾਂ 'ਚ ਜੋ ਇੱਥੋਂ ਆਮ ਆਦਮੀ ਉਸ ਦਾ ਕੈਂਡੀਡੇਟ ਜੋ ਕਲੇਰ ਸਾਹਿਬ ਖੜ੍ਹੇ ਸੀ, ਉਹਨਾਂ ਨੇ ਬਿਲਕੁਲ ਵੀ ਇਲਾਕੇ 'ਚ ਆਪਣਾ ਮੂੰਹ ਨਹੀਂ ਦਿਖਾਇਆ। ਕਿਸੇ ਨੂੰ ਪਤਾ ਹੀ ਨਹੀਂ ਕਿ ਕੌਂਸਲਰ ਕੌਣ ਆ। ਜੇ ਮੋਹਰ ਲਾਣੀ ਹੁੰਦੀ ਸੀ ਜਾਂ ਉਹਨਾਂ ਦੇ ਘਰੇ ਜਾਂਦੇ ਸੀ, ਉਹਨਾਂ ਦੇ ਵਾਈਫ ਜਾਂ ਬੱਚੇ ਬਾਹਰੋਂ ਹੀ ਕਹਿੰਦੇ ਹੈ ਹੀ ਨਹੀਂ, ਉਹ ਘਰੇ ਮਿਲਦੇ ਨਹੀਂ ਸੀ, ਬਾਹਰ ਘੁੰਮਣ 'ਤੇ ਹੀ ਰਹਿੰਦੇ ਸੀ। ਇਸ ਲਈ ਮੈਂ ਇਹੀ ਆਸ ਕਰਦਾ ਕਿ ਇਲਾਕਾ ਨਿਵਾਸੀ ਜੋ ਸਾਨੂੰ ਇੱਥੋਂ ਵੋਟਾਂ ਪਾ ਕੇ ਜਿਤਾਉਣਗੇ ਤਾਂ 24 ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ। ਜੋ ਵੀ ਇਲਾਕੇ ਦੇ ਕੰਮ ਪੈਂਡਿੰਗ ਨੇ, ਪਹਿਲ ਦੇ ਆਧਾਰ 'ਤੇ ਕਰਨ ਦੀ ਕੋਸ਼ਿਸ਼ ਕਰਾਂਗੇ।
ਜ਼ਿਆਦਾਤਰ ਤਾਂ ਫੋਨ ਦਾ ਪ੍ਰੋਬਲਮ ਹੁੰਦੀ ਹੈ ਵੀ ਫੋਨ ਜਿਹੜੇ ਲੋਕਾਂ ਦੇ ਨਹੀਂ ਸੁਣੇ ਜਾਂਦੇ।
ਫੋਨ ਬਿਲਕੁਲ ਹੀ ਨਹੀਂ ਚੱਕਦੇ ਜੀ, ਫੋਨ ਵੀ ਨਹੀਂ ਚੱਕਦੇ ਉਹ। ਬਹੁਤ ਪ੍ਰੋਬਲਮ ਆ ਰਹੀਆਂ ਬਹੁਤ ਮੁਹੱਲੇ 'ਚ ਇਹੀ, ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ ਇਹੀ ਦਿੱਕਤਾਂ ਆ ਰਹੀਆਂ ਕਿ ਕੌਂਸਲਰ ਸਾਹਿਬ ਸਾਨੂੰ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਕੌਣ ਆ। ਜੇ ਪਤਾ ਆ ਤਾਂ ਮਿਲਦੇ ਨਹੀਂ, ਦਫ਼ਤਰ ਜਾਂਦੇ ਆ, ਦਫ਼ਤਰ ਨਾ ਬਹਿੰਦੇ ਆ, ਨਾ ਸਵੇਰੇ ਨਾ ਸ਼ਾਮ, ਨਾ ਫੋਨ ਪਿਕ ਕਰਦੇ ਆ ਕਿਸੇ ਦਾ। ਤੋ ਮੈਂ ਇਹੀ ਕੋਸ਼ਿਸ਼ ਕਰਾਂ ਕਿ ਜੇ ਪਰਮਾਤਮਾ ਨੇ, ਵਾਹਿਗੁਰੂ ਨੇ ਮੌਕਾ ਦਿੱਤਾ ਤਾਂ ਜੋ ਸੰਗਤਾਂ ਨੂੰ ਹੁਣ ਪ੍ਰੋਬਲਮਾਂ ਆ ਰਹੀਆਂ, ਉਹਦਾ ਦੁਬਾਰਾ ਉਹਨਾਂ ਨੂੰ ਇਸ ਮੌਕਾ ਨਹੀਂ ਮਿਲੂਗਾ ਉਹ ਪ੍ਰੋਬਲਮਾਂ ਆਉਣ ਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਖਾਲਸਾ ਵਾ।
ਕਿਸ ਤਰ੍ਹਾਂ ਦੇਖਦੇ ਹੋ, ਵਾਰਡ ਨੰਬਰ 39 ਤੋਂ ਮਹਿਲਾ ਵਾਰਡ ਹੈਗਾ ਔਰ ਸਾਰਿਆਂ ਵੱਲੋਂ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਜਿਹੜਾ ਵਾ ਲੋਕਤੰਤਰ ਦਾ ਇੱਕ ਰੂਪ ਹੈ ਵੀ ਹਰ ਇੱਕ ਵਿਅਕਤੀ ਜਿਹੜਾ ਵਾ ਇਹਦੇ ਵਿੱਚ ਹਿੱਸਾ ਲੈ ਸਕਦਾ ਵਾ, ਪਰ shiromani akali dal ਨੇ ਜਿਹੜੇ ਜ਼ਮੀਨੀ ਪੱਧਰ 'ਤੇ ਵਰਕਰ ਨੇ, ਜਿਹੜੇ ਆਮ ਲੋਕਾਂ ਦੇ ਨਾਲ ਜੁੜੇ ਹੋਏ ਨੇ, ਬਿਨਾਂ 1 ਰੁਪਈਆ ਲਏ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਹੋਰ ਪਾਰਟੀਆਂ ਦੇ ਜਿਹੜੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਉਹ ਰੌਲਾ ਪਾਉਂਦੇ ਨੇ ਵੀ ਸਾਡੇ ਤੋਂ ਲੱਖ ਰੁਪਈਆ ਲੈ ਕੇ ਟਿਕਟ ਵੇਚ ਦਿੱਤੀ ਗਈ, ਵੀ ਸਾਡੇ ਨਾਲ ਧੱਕਾ ਹੋਇਆ ਵਾ। ਪਰ ਇੱਕ ਵੀ ਤੁਸੀਂ ਆਵਾਜ਼ ਇਹ ਨਹੀਂ ਸੁਣੋਗੇ ਵੀ shiromani akali dal ਨੇ ਕਿਸੇ ਤਰ੍ਹਾਂ ਦੇ ਵਰਕਰ ਦੇ ਉੱਤੇ ਕੋਈ ਖਰਚਾ ਪਾਇਆ। ਸਗੋਂ ਜਿੰਨੀ ਮਦਦ ਹੋ ਸਕਦੀ ਆ ਆਪਣੀ ਵਰਕਰ ਦੀ ਜਿਹੜੀ ਆ ਪਾਰਟੀ ਕਰਦੀ ਆ, ਅਤੇ ਇਹ ਲੋਕਤੰਤਰ ਦਾ ਇੱਕ ਰੂਪ ਆ, ਅਤੇ shiromani akali dal ਨੇ ਇੱਕ ਜ਼ਮੀਨੀ ਪੱਧਰ 'ਤੇ ਜੁੜੇ ਹੋਏ ਵਰਕਰ ਨੂੰ ਜਿਹੜੀ ਟਿਕਟ ਦੇ ਕੇ ਨਿਵਾਜਿਆ ਵਾ।